ਅਕਾਲੀ ਦਲ 'ਚ ਇੱਕ ਵੱਡੇ ਆਗੂ ਦੀ ਵਾਪਸੀ। ਕਿਹੜੇ ਵੱਡੇ ਆਗੂ ਦੀ ਵਾਪਸੀ ਹੋਈ ਹੈ, ਕਿਵੇਂ ਹੋਈ ਹੈ ਤੇ ਕਿੱਥੋਂ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਵੱਡਾ ਤੇ ਅਹਿਮ ਆਗੂ ਅਕਾਲੀ ਦਲ 'ਚ ਵਾਪਸ ਆ ਰਿਹਾ ਹੈ। ਕੌਣ ਹੈ ਇਹ ਆਗੂ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਤੇ ਪੂਰੀ ਕਹਾਣੀ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ ਖਿਚੜੀ ਕੀ ਪੱਕੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਇੱਕ ਆਗੂ ਨੂੰ ਕੱਢਿਆ ਗਿਆ ਸੀ ਤੇ ਉਸ ਆਗੂ ਦੀ ਅੱਜ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਹੋਈ ਹੈ। ਇਹ ਕਿਹੜਾ ਆਗੂ ਹੈ? ਤੁਸੀਂ ਜਰਾ ਥੋੜਾ ਦਿਮਾਗ ਤੇ ਜ਼ੋਰ ਦਿਓ ਤੇ ਅੱਗੇ ਤੁਹਾਨੂੰ ਮੈਂ ਦੱਸਦਾ। ਦਰਅਸਲ ਜਦੋਂ ਅਕਾਲੀ ਦਲ ਸੁਧਾਰ ਲਹਿਰ ਸਾਰੀ ਦੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ, ਉਹਨਾਂ ਨੇ ਜੋ ਸਰਕਾਰਾਂ ਦੇ ਦਰਮਿਆਨ, ਸਰਕਾਰਾਂ ਦੇ ਦੌਰ ਦੇ ਵਿੱਚ, ਅਕਾਲੀ ਸਰਕਾਰਾਂ ਦੇ ਦੌਰ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਬੇਅਦਬੀ ਜਾਂ ਹੋਰ ਜਿੰਨੀਆਂ ਵੀ, ਉਹ ਸਾਰੀਆਂ ਘਟਨਾਵਾਂ ਨੂੰ ਲੈ ਕੇ ਗੱਲ ਕੀਤੀ। ਇਸੇ ਦਰਮਿਆਨ ਇੱਕ ਆਗੂ ਅਕਾਲੀ ਦਲ ਦਾ ਬਹੁਤ ਮੁਖਰ ਹੋ ਕੇ ਜਥੇਦਾਰ ਸਾਹਿਬਾਨ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਖਿਲਾਫ ਬੋਲਦਾ ਰਿਹਾ। ਉਹ ਆਗੂ ਕੋਈ ਹੋਰ ਨਹੀਂ ਸੀ, ਵਿਰਸਾ ਸਿੰਘ ਵਲਟੋਹਾ। ਫਿਰ ਇੱਕ ਦਿਨ ਵਿਰਸਾ ਸਿੰਘ ਵਲਟੋਹਾ ਨੂੰ ਉਸ ਸਮੇਂ ਦੇ ਤਤਕਾਲੀ ਜਥੇਦਾਰ ਸਿੰਘ ਸਾਹਿਬਾਨਾਂ ਨੇ ਸੱਦਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਇੱਕ ਬਹਿਸ ਬਸਾਈ ਦੀ ਵੀਡੀਓ ਵੀ ਵਾਇਰਲ ਹੋਈ। ਉਸ ਵੀਡੀਓ ਦੇ ਵਿੱਚ ਕਾਫੀ ਕੁਝ ਸੀ ਤੇ ਉਸ ਵੀਡੀਓ ਨੂੰ ਲੈ ਕੇ ਵੀ ਰੌਲਾ ਪਿਆ ਕਿ ਵਾਇਰਲ ਕਿਵੇਂ ਹੋ ਗਈ। ਖੈਰ, ਇਹ ਇੱਕ ਅਲੱਗਾ ਗੱਲ ਹੈ। ਮਸਲਾ ਇਹ ਹੈ ਕਿ ਉਹ ਆਗੂ ਹੈ ਵਿਰਸਾ ਸਿੰਘ ਵਲਟੋਹਾ, ਸਾਬਕਾ ਵਿਧਾਇਕ ਵੀ ਰਹੇ, ਮੁੱਖ ਪਾਰਲੀਮਾਨੀ ਸਕੱਤਰ ਵੀ ਰਹੇ ਤੇ ਅਕਾਲੀ ਦਲ ਦੇ ਬੜੇ ਵੱਡੇ ਆਗੂ ਕਹਿ ਸਕਦੇ ਹਾਂ ਕਿ ਇਸ ਦੌਰ ਦੇ ਵਿੱਚ, ਤੇ ਮਾਝੇ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਸਿਆਸੀ ਕੱਦ ਕਾਠ ਹੈ। ਗੱਲ ਇਹ ਹੈ ਕਿ ਜਿਹੜਾ ਅੱਜ ਉਹ ਫੇਰ ਅਕਾਲ ਤਖਤ ਤੇ ਪੇਸ਼ ਹੋਏ। ਅੱਜ ਉਹਨਾਂ ਦੀ ਘਰ ਵਾਪਸੀ ਕਹਿ ਲਈਏ ਜਾਂ ਅਕਾਲੀ ਦਲ ਚ ਵਾਪਸੀ ਕਹਿ ਲਈਏ, ਬਾਦਲ ਧੜੇ ਚ, ਉਹ ਲਗਭਗ ਕਲੀਅਰ ਹੋ ਗਈ ਹੈ। ਉਸ ਸਮੇਂ ਜੋ ਰੌਲਾ ਪਿਆ, ਜੋ ਸਾਰਾ ਕੁਝ ਹੋਇਆ, ਵਿਰਸਾ ਸਿੰਘ ਵਲਟੋਹਾ ਨੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ, ਉਸ ਨੂੰ ਲੈ ਕੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ, ਸਾਰਾ ਕੁਝ ਹੋਇਆ ਤੇ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਹੁਕਮ ਸੁਣਾਏ ਗਏ ਤੇ ਅਕਾਲੀ ਦਲ ਨੇ ਵੀ ਫੌਰੀ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਬਾਹਰ ਕੱਢਤਾ। ਪਰ ਪ੍ਰੈਕਟੀਕਲੀ ਵਿਰਸਾ ਸਿੰਘ ਵਲਟੋਹਾ ਕਦੇ ਵੀ ਬਾਦਲ ਧੜੇ ਤੋਂ ਪਰਾਂ ਨਹੀਂ ਸੀ, ਉਹਨਾਂ ਦੇ ਨਾਲ ਵਿਚਰਦੇ ਰਹੇ ਹਮੇਸ਼ਾ ਹੀ।
ਉਹਨਾਂ ਦੇ ਨਾਲ ਵਿਚਰਦੇ ਰਹੇ। ਟੈਕਨੀਕਲੀ ਉਹ ਅਕਾਲੀ ਦਲ ਦਾ ਹਿੱਸਾ ਨਹੀਂ ਸੀ। ਉਹਨਾਂ ਦੇ ਪੁੱਤਰ ਜਿਹੜੇ ਆ ਉਹ ਲਗਾਤਾਰ ਜਿਹੜੇ ਉਹ ਵਿਚਰਦੇ ਰਹੇ। ਪਰ ਹੁਣ ਸਵਾਲ ਇਹ ਹੈ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੈ, ਅੱਜ ਹੋਈ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਇਸ ਚੀਜ਼ ਤੋਂ ਛੋਟ ਦੇ ਦਿੱਤੀ ਹੈ। ਉਹਨਾਂ ਦੀ ਉਹ ਜਿਹੜੀ 6 ਜਾਂ 10 ਸਾਲ ਵਾਲੀ ਜਿਹੜੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਤੇ ਰੋਕ ਸੀ, ਉਹਨੂੰ ਹਟਾ ਦਿੱਤਾ ਤੇ ਉਹਨੂੰ ਹਟਾਉਂਦਿਆਂ ਹੋਇਆਂ ਇਸ ਨੂੰ ਘੱਟ ਕਰ ਦਿੱਤਾ ਜਾਂ ਕਹਿ ਲਈਏ ਕਿ ਇਹ ਤੋਂ ਮੁਕਤ ਕਰ ਦਿੱਤਾ ਹੈ। ਤੇ ਉਹਨਾਂ ਨੂੰ ਹੁਣ ਜਿਹੜੀ ਤਨਖਾਹ ਲਾਈ ਗਈ ਹੈ, ਤਨਖਾਹ ਉਹਨਾਂ ਨੂੰ ਜਿਹੜੀ ਲਾਈ ਗਈ ਹੈ ਉਹ ਇਹ ਹੈ ਕਿ ਉਹ ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਘਰ ਦੇ ਵਿੱਚ ਜਿਹੜਾ ਲੰਗਰ, ਗੁਰੂ ਕੇ ਲੰਗਰਾਂ ਦੇ ਵਿੱਚ ਜਿਹੜਾ ਉਹ ਸੇਵਾ ਕਰਨਗੇ, ਨਾਲ ਨਾਲ ਹੀ ਜੋੜਾ ਘਰ ਦੇ ਵਿੱਚ ਸੇਵਾ ਕਰਨਗੇ ਤੇ ਨਿਤਨੇਮ ਦੀਆਂ ਬਾਣੀਆਂ ਤੋਂ ਬਿਨਾਂ ਹੋਰ ਬਾਣੀਆਂ ਦਾ ਪਾਠ ਵੀ ਕਰਨਗੇ ਦੀ ਹਦਾਇਤ ਜਿਹੜੀ ਆ ਉਹਨਾਂ ਨੂੰ ਦਿੱਤੀ ਗਈ ਹੈ। ਇੰਨੇ 'ਚ ਵਿਰਸਾ ਸਿੰਘ ਵਲਟੋਹਾ ਵਾਲਾ ਕੰਮ ਨਿਬੇੜ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਬੇਸ਼ੱਕ ਇੱਕ ਧਾਕੜ ਤੇ ਚੰਗੇ ਬੁਲਾਰੇ ਵੀ ਨੇ ਤੇ ਉਹਨਾਂ ਦੀ ਆਪਣੀ ਇੱਕ ਸਿਆਸੀ ਸੋਚ ਤੇ ਸਮਝ ਹੈ। ਉਹਨਾਂ ਨੂੰ ਜਿਸ ਪ੍ਰਕਾਰ ਉਹਨਾਂ ਦਾ ਰੌਲਾ ਪਿਆ ਸਿੰਘ ਸਾਹਿਬਾਨ ਦੇ ਨਾਲ ਤੇ ਜਿਸ ਪ੍ਰਕਾਰ ਹੁਣ ਉਹਨਾਂ ਨੂੰ ਮਾਫੀ ਦਿੱਤੀ ਗਈ, ਇਹ ਦੋਵੇਂ ਆਪਣੇ ਆਪ ਸਵਾਲਾਂ ਦੇ ਘੇਰੇ 'ਚ ਹਮੇਸ਼ਾ ਰਹਿਣਗੇ। ਖੈਰ, ਵਿਰਸਾ ਸਿੰਘ ਵਲਟੋਹਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੁੱਲੇ, ਮੈਨੂੰ ਯਾਦ ਹੈ ਕਿ ਤਰਨਤਾਰਨ ਉਪ ਚੋਣ ਦੇ ਵਿੱਚ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਤਾਂ ਮੇਰੇ ਸਹਿਯੋਗੀ ਗਗਨ ਤੋਂ ਕਿਤੇ ਗਲਤੀ ਨਾਲ ਕਿਹਾ ਗਿਆ ਕਿ ਸੀਨੀਅਰ ਅਕਾਲੀ ਆਗੂ, ਤਾਂ ਉਹ ਕਹਿੰਦੇ ਕਿ ਨਹੀਂ, ਮੈਂ ਹਲੇ ਅਕਾਲੀ ਦਲ 'ਚ ਨਹੀਂ ਆ, ਮੈਂ ਦਿਲੋਂ ਅਕਾਲੀ ਜ਼ਰੂਰ ਆ, ਅਕਾਲੀ ਸੀ ਅਕਾਲੀ ਰਹੂੰਗਾ, ਮੇਰੀ ਵਿਚਾਰਧਾਰਾ ਅਕਾਲੀ ਹੈ, ਪਰ ਮੈਂ ਪਾਰਟੀ ਦਾ ਹਿੱਸਾ ਨਹੀਂ ਆ, ਇਸ ਕਰਕੇ ਭਾਈ ਮੈਨੂੰ ਉਹ ਨਾ ਕਹੋ। ਤੇ ਇਹ ਇੱਕ ਠੀਕ ਹੈ, ਇੱਕ ਚੰਗੇ ਨੇਚਰ ਦੀ ਵੀ ਕਹਾਣੀ ਹੁੰਦੀ ਹੈ ਕਿ ਸਿਆਸਤਦਾਨ ਇਸ ਚੀਜ਼ ਨੂੰ ਸਮਝਦਾ ਹੈ ਕਿ ਉਹ ਕੀ ਹੈ ਕੀ ਨਹੀਂ, ਪਰ ਉਹ ਪ੍ਰੈਕਟੀਕਲੀ ਅਕਾਲੀ ਦਲ ਦੇ ਨਾਲ ਵਿਚਰਦੇ ਰਹੇ, ਇਹ ਤੋਂ ਵੀ ਕੋਈ ਓਹਲਾ ਨਹੀਂ ਹੈ। ਸਵਾਲ ਉਹਨਾਂ ਤੇ ਖੜੇ ਹੁੰਦੇ ਨੇ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬਾਵਜੂਦ ਉਹਨਾਂ ਨੂੰ ਨਾਲ ਲਈ ਫਿਰਦੇ ਰਹੇ, ਇਹ ਤਾਂ ਉਹਨਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋਣਗੇ ਹੀ ਹੋਣਗੇ। ਖੈਰ, ਅੱਜ ਉਹਨਾਂ ਦਾ ਜਿਹੜਾ ਅਕਾਲੀ ਦਲ ਦੇ ਵਿੱਚ ਆਉਣ ਦਾ ਰਾਹ ਪੱਧਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋ ਚੁੱਕਿਆ ਹੈ। ਪੰਜ ਸਿੰਘ ਸਾਹਿਬਾਨ ਨੇ ਫੈਸਲਾ ਲਿਆ ਹੈ। ਇੱਥੇ ਉਹਨਾਂ ਦੇ ਵਿਰੋਧੀ ਜਿਹੜੇ ਵਿਰਸਾ ਸਿੰਘ ਵਲਟੋਹਾ ਦੇ ਵਿਰੋਧੀ, ਖਾਸ ਕਰਕੇ ਸਾਬਕਾ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ, ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਹੈ ਇਹ ਹਾਲੇ ਵੇਖਣ ਵਾਲੀ ਗੱਲ ਹੈ। ਪਰ ਖੈਰ, ਇਸੇ ਨਾਲ ਹੀ ਅੱਜ ਸਿੰਘ ਸਾਹਿਬਾਨ ਦੇ ਵੱਲੋਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਉੱਤੇ ਅਗਲੀ ਖਬਰ 'ਚ ਗੱਲ ਕਰਾਂਗੇ ਕਿ ਕੀ ਉਹਦੇ ਸੱਜੇ ਹੈ, ਕੀ ਉਹਦੇ ਖੱਬੇ ਹੈ, ਕੀ ਇਹ ਕਿਸੇ ਨੂੰ ਬਚਾਉਣ ਦੀ ਕਵਾਇਦ ਹੈ, ਇੱਥੇ ਅਗਲੀ ਖਬਰ 'ਚ ਗੱਲ ਕਰਾਂਗੇ। ਖੈਰ, ਅੱਜ ਸਿੰਘ ਸਾਹਿਬਾਨ ਨੇ ਕਈ ਅਹਿਮ ਫੈਸਲੇ ਲਏ ਹੈ।